ਸ਼ਹਿਰ ਦੀ ਸਫਾਈ ਦਾ ਬੁਰਾ ਹਾਲ ਕਿਉਂ ਵੀ? ਇਹ ਜਿਹੜਾ ਕੂੜਾ ਸ਼ਹਿਰ ਦੇ ਸਫਾਈ ਸੇਵਕ ਹੀ ਆ ਜਿਹੜੇ ਘਰਾਂ ਚੋਂ ਚੱਕ ਕੇ ਇੱਥੇ ਲੈ ਕੇ ਆਉਂਦੇ ਆ, ਤੇ ਉੱਥੇ ਸ਼ਹਿਰ ਦੀ ਸਫਾਈ ਦਾ ਬੁਰਾ ਹਾਲ ਕਿੱਦਾਂ ਹੋ ਗਿਆ? ਤੁਸੀਂ ਗੱਲ ਕਰੋ ਵੀ ਇਹ ਜਿਹੜਾ ਕੂੜਾ ਇਕੱਠਾ ਹੋਇਆ, ਉਹਨੂੰ ਆਪਾਂ ਅੱਗੇ ਕਿੱਥੇ ਸ਼ਿਫਟਿੰਗ ਕਰਨੇ ਆ, ਉਹ ਗੱਲ ਕਰਨੀ ਚਾਹੀਦੀ ਆ, ਨਾ ਕਿ ਸ਼ਹਿਰ ਦੀ ਸਫਾਈ ਦਾ। ਜੇ ਸ਼ਹਿਰ ਦੀ ਸਫਾਈ ਦਾ ਕੰਮ ਸੰਭਾਲਿਆ ਹੋਇਆ ਤਾਂ ਹੀ ਸ਼ਹਿਰ ਚੱਲੀ ਜਾ ਰਿਹਾ।
ਚਲੋ ਇਹ ਇਸ ਗੱਲ ਨਾਲ, ਇਸ ਗੱਲ ਦੀ
ਸਰ, ਮੇਰੀ ਬੇਨਤੀ ਸੁਣੋ। ਚਾਰ ਵਾਰੀ ਘੱਟੋ ਘੱਟ ਅਸੀਂ ਗਏ ਆ ਫਗਵਾੜਾ ਲੋਕੋ ਦੇ ਵਿੱਚ, ਜਿੱਥੇ ਬਿਜਲੀ ਦਾ ਗ੍ਰਿਡ ਬਣਿਆ।
ਉੱਥੇ ਜਿੱਥੇ ਕਹਿੰਦੇ ਕਮੇਟੀ ਦੀ ਜਗ੍ਹਾ।
ਪ੍ਰਧਾਨ ਜੀ ਨੇ, ਈਓ ਸਾਹਿਬ ਨੇ ਸਾਨੂੰ ਭੇਜਿਆ। ਚਲੋ ਅਸੀਂ ਦੋ ਤਿੰਨ ਵਾਰੀ, ਤਿੰਨ ਵਾਰੀ, ਜਿਵੇਂ ਪਹਿਲਾਂ ਸਬਜ਼ੀ ਮੰਡੀ 'ਚ ਵੀ ਅਸੀਂ ਚਲੇ ਗਏ ਸੀ, ਉੱਥੇ ਵੀ ਅਸੀਂ ਗਏ ਆ। ਉੱਥੋਂ ਦੇ ਪਿੰਡ ਵਾਸੀ ਜਿਹੜੇ ਹੈਗੇ ਆ, ਉਹ ਇਕੱਠੇ ਹੋ ਹੋ ਕੇ ਸਾਡੇ ਨਾਲ ਬਹਿਸਬਾਜ਼ੀ ਕਰਦੇ ਜੀ। ਉੱਥੇ ਤਿੰਨ ਵਾਰੀ ਅਸੀਂ ਮੁੜਿਆ। ਉਸ ਤੋਂ ਬਾਅਦ ਅਗਲਾ ਸਾਨੂੰ ਮੰਦਾ ਚੰਗਾ ਬੋਲਦਾ, ਕਹਿੰਦੇ ਤੁਹਾਡੇ ਪਿਓ ਦੀ ਜਗ੍ਹਾ, ਫਲਾਨੀ ਜਗ੍ਹਾ, ਢਿਮਕੀ ਜਗ੍ਹਾ। ਅਸੀਂ ਇਹ ਗੱਲਾਂ ਕਿਉਂ ਸੁਣਾਂਗੇ? ਜਾਂ ਤਾਂ ਜਿੰਨੇ ਵੀ ਸਾਰੇ ਸਤਿਕਾਰਯੋਗ ਐਮਸੀ ਸਾਹਿਬਾਨ ਆ, ਪ੍ਰਧਾਨ ਜੀ ਆ, ਈਓ ਸਾਹਿਬ ਆ, ਸਾਰੇ ਜਾਣੇ ਤੁਸੀਂ ਚੱਲੋ ਸਾਡੇ ਨਾਲ ਉੱਥੇ ਇਕੱਠੇ।